ਤੀਰਥ ਤੇ ਇਸ਼ਨਾਨ ਹੁੰਦਾ, ਨਹਾਉਣਾ ਨਹੀਂ ਹੁੰਦਾ। ਉਹ ਤਾਂ ਤੀਰਥ ਹੁੰਦਾ ਹੈ। ਇਸ਼ਨਾਨ ਹੁੰਦਾ ਮਨ ਦਾ, ਨਹਾਉਣਾ ਹੁੰਦਾ ਸਰੀਰ ਦਾ। ਜੇ ਸਰੀਰ ਦਾ ਨਹਾਉਣਾ, ਪਿੰਡਾ ਧੋਣਾ ਇਹਨੂੰ ਕਹਿੰਦੇ। ਦੋ ਲਫ਼ਜ਼ ਆਏ ਨੇ ਸਰੀਰ ਵਾਸਤੇ, ਪਿੰਡਾ ਧੋਣਾ ਜਾਂ ਨਹਾਉਣਾ। ਸਿਰ ਤੇ ਪਾਣੀ ਉੱਚਾ ਹੋਇਆ, ਫਿਰ ਭੱਜਣ ਕੇ ਛੱਡ ਕੇ ਹੋਰ ਕੀ। ਉੱਥੇ ਬੈਠੇ ਨਹੀਂ ਸੀ ਬਾਈ ਮੰਜੀਆਂ ਲਾਈ, ਬਾਈ ਮੰਜੀਆਂ ਲਾਈ ਬੈਠੇ ਸੀ ਬਾਬੇ ਬਕਾਲੇ। ਜਦ ਪਾਣੀ ਸਿਰ ਤੋਂ ਉੱਤੇ ਦੀ ਹੋ ਗਿਆ, ਗੁਰਮਤਿ ਦਾ ਪ੍ਰਚਾਰ ਬਾਹਰ ਆ ਗਿਆ, ਭੱਜ ਗਏ। ਜਦੇ ਦੜਾ ਤਪੜੀਆ ਜੇ ਚੱਕ ਕੇ ਭੱਜ ਗਏ।
ਨਾਵਾ ਜੇ ਤਿਸ ਭਾਵਾ ਵਿਣ ਭਾਣੇ ਕਿ ਨਾਇ ਕਰੀ।
ਦੇਖੋ, ਮੈਂ ਤਾਂ ਤੀਰਥ ਨਹਾਉਣਾ ਨਹੀਂ ਹੈਗਾ, ਤੀਰਥ ਤੇ ਜਾਣਾ। ਤੀਰਥ ਤੇ ਮੈਂ ਤਾਂ ਨਹਾ ਸਕਦਾ ਜੇ ਦਰਗਾਹ ਦੇ ਵਿੱਚ ਤੀਰਥ ਇਹਨਾਂ ਤੀਰਥਾਂ ਨੂੰ ਮੰਨਦਾ ਹੋਵੇ। ਜੇ ਪਰਮੇਸ਼ਰ ਕਹੇ ਹਾਂ ਤੇਰਾ ਤੀਰਥ ਨਹਾਇਆ ਸਫਲ ਹੈ, ਹੋ ਗਿਆ, ਤਾਂ ਮੈਂ ਤੀਰਥ ਨਹਾਊਂਗਾ।
ਵਿਣ ਭਾਣੇ ਕਿ ਨਾਇ ਕਰੀ।
ਜੇ ਸੱਚਖੰਡ ਤੇ ਨਹੀਂ ਪ੍ਰਮਾਣ ਹੈ ਨਹਾਤਾ ਹੋਇਆ, ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਉਹਨਾਂ ਨੂੰ ਭਾਇਆ ਹੀ ਨਹੀਂ ਮੇਰਾ ਨਹਾਉਣਾ ਤੀਰਥ ਤੇ। ਬਾਹਰਲੇ ਤੀਰਥ ਜਿਹੜੇ ਬਣਾਏ ਨੇ ਪਾਣੀ ਦੇ ਵਿੱਚ, ਮੈਂ ਨਹਾ ਕੇ ਕੀ ਕਰਨਾ? ਕਿ ਉਹ ਤਾਂ ਪਹਿਲਾਂ ਭਗਤ ਕਬੀਰ ਨੇ ਹੀ ਕਹਿ ਤਾ, ਸੱਚਖੰਡ ਦਾ ਬਿਆਨ ਹੈ ਉਹ ਨਾ। ਜਲ ਕੇ ਮੱਜਨ ਜੇ ਗਤ ਹੋਵੇ ਨਿਤ ਨਿਤ ਮਿਹਨਤ ਕਰਾਈਓ, ਵੀ ਸੱਚਖੰਡ ਦਾ ਹੀ ਬਿਆਨ ਹੈ। ਪਹਿਲਾਂ ਕਿਹਾ ਹੈ। ਅਸੀਂ ਕਾਹਦੇ ਬਣਾ ਲਏ ਫਿਰ ਤੀਰਥ? ਦੁਕਾਨਦਾਰੀ ਹੈ, ਤੀਰਥ ਨਹੀਂ ਹੈ। ਦੁਕਾਨਦਾਰੀ ਹੈ। ਜੇ ਅਸੀਂ ਤੀਰਥ ਕਹਿੰਦੇ ਤਾਂ ਦੁਕਾਨਦਾਰੀ ਹੈ। ਵੈਸੇ ਤੀਰਥ ਕਹਿੰਦੇ ਨਹੀਂ ਆਪਣੇ ਸਿੱਖਾਂ ਦੇ ਕੋਈ ਨਹੀਂ ਤੀਰਥ ਕਹਿੰਦਾ, ਭਾਵੇਂ ਸਰੋਵਰ ਬਣੇ ਹੋਏ ਨੇ। ਹੋਰ ਕੁਝ ਕਹਿਣ ਲੱਗੇ, ਸ਼ੈਤਾਨ ਨੇ ਨਾ ਅੰਮ੍ਰਿਤ ਸਰੋਵਰ ਕਹਿਣ ਲੱਗੇ। ਸ਼ੈਤਾਨ ਨੇ ਸ਼ੈਤਾਨੀ ਕਰ ਲੈਣੀ ਹੈ। ਤੀਰਥ ਦੀ ਬਜਾਏ ਤੀਰਥ ਖੰਡਨ ਦੀ ਅੰਮ੍ਰਿਤ ਸਰੋਵਰ ਕਰਤਾ, ਉਹ ਵੀ ਸ਼ੈਤਾਨੀ ਹੈ।
ਗੁਰੂ ਧਾਮ ਗਏ।
ਚਲੋ ਹਾਂ, ਉਹ ਨਹੀਂ ਅੰਮ੍ਰਿਤ ਸਰੋਵਰ ਕਿਉਂ ਕਿਹਾ? ਕਿਉਂ ਕਿਹਾ? ਸ਼ੈਤਾਨੀ ਸੀ। ਉਹ ਚੱਕ ਰਾਮਦਾਸ ਹੈ ਨੌ ਕਾਗਜ਼ਾਂ ਚ ਜਦੋਂ ਆ ਕੇ ਬਸੇ ਨੇ, ਨੌ ਇਹਦਾ ਚੱਕ ਰਾਮਦਾਸ, ਚੱਕ ਪਿੰਡ ਨੂੰ ਕਹਿੰਦੇ ਨੇ ਕੁਝ ਏਰੀਆ ਚੱਕ ਰਾਮਦਾਸਪੁਰ ਲਿਖਿਆ ਹੋਇਆ ਹੈ। ਅੰਮ੍ਰਿਤਸਰ ਤਾਂ ਪਹਿਲਾਂ ਤੀਜੇ ਪਾਤਸ਼ਾਹ ਦਾ ਕਿਹਾ, ਉਦੋਂ ਤਾਂ ਬਣਿਆ ਵੀ ਨਹੀਂ ਸੀ ਅੰਮ੍ਰਿਤਸਰ। ਉਹ ਚੱਕ ਕੇ ਉਹ ਅੰਮ੍ਰਿਤਸਰ ਇਹ ਬਣਾ, ਸ਼ੈਤਾਨੀ ਹੈ। ਫਿਰ ਉਹ ਅੰਮ੍ਰਿਤਸਰ ਕਿੱਥੇ ਗਿਆ ਹੁਣ ਜਿਹੜਾ ਪਹਿਲਾਂ ਉਦੋਂ ਦਾ ਗਾਇਬ ਹੋ ਗਿਆ, ਖਤਮ ਹੋ ਗਿਆ? ਉਹਦੇ ਨਾਲ ਤੋੜ ਤੇ ਲੋਕ, ਤਾਂ ਕਿ ਉਹਦੀ ਲੋੜ ਹੀ ਨਾ ਪੈ ਜਾਵੇ। ਆਹੀ ਹੈ ਬਸ ਅੰਮ੍ਰਿਤ ਸਰੋਵਰ ਆਹੀ ਹੈ, ਨਾਲ ਵਿੱਚ ਘਰ ਨੂੰ ਜਾਓ।
ਤੇ ਗੁਰਬਾਣੀ ਦੀ ਫਿਰ ਕੀ ਲੋੜ ਰਹਿਣੀ ਸੀ? ਕਿਉਂ ਵਿਆਖਿਆ ਦੀ ਲੋੜ ਕੀ ਰਹਿਣੀ ਸੀ? ਕਿਤੇ ਤਾਂ ਸਾਧਨ ਸੀ ਇਹ ਪਹਿਲਾਂ, ਪਰ ਇਹਨਾਂ ਨੂੰ ਵੀ ਸੌਖਾ ਤਰੀਕਾ ਹੈ। ਇਹਨਾਂ ਦੇ ਕੋਲ ਕਿਹੜਾ ਗਿਆਨ ਸੀ? ਜਿਨ੍ਹਾਂ ਨੇ ਗੁਰਦੁਆਰੇ ਖੋਏ ਤੇ ਉਹ ਨਾ ਸਿੱਖ ਸੀ, ਨਾ ਸਿੱਖੀ ਨਾਲ ਉਹਦਾ ਕੋਈ ਮਤਲਬ ਸੀ। ਤਾਂ ਸਿਆਸੀ ਪਾਰਟੀ ਸੀ। ਗੁਰਦੁਆਰੇ ਦੇ ਪੈਸੇ, ਕੋਈ ਪੈਸੇ ਬਿਨਾਂ ਸਿਆਸੀ ਪਾਰਟੀ ਨਹੀਂ ਚੱਲਦੀ। ਕਾਂਗਰਸ ਨੇ ਮਦਦ ਕੀਤੀ ਇਹਨਾਂ ਦੀ, ਜਦੇ ਕਾਂਗਰਸ ਨਾਲ ਰਲ ਕੇ ਅਕਾਲੀ ਦਲ ਖੜਾ ਕਰ ਲਿਆ ਇਹਨਾਂ ਨੇ ਅੰਗਰੇਜ਼ਾਂ ਦੇ ਖਿਲਾਫ। ਸਿਆਸੀ ਆਦਮੀ ਸੀ ਸਾਡੇ, ਔਰ ਸਿਆਸੀ ਉਹ ਨੇ, ਸਿੱਖੀ ਨਾਲ ਦਾ ਕੀ ਸੰਬੰਧ ਹੈ? ਬਿਨ ਭਾਣੇ ਕੀ ਨਾਹਿ ਕਰੀ,
ਬਿਨ ਭਾਣੇ ਕੀ ਨਾਹਿ ਕਰੀ।
ਮੈਂ ਕੀ ਕਰਨਾ? ਜਿਹੜਾ ਨਹਾਉਣਾ ਦਰਗਾਹ 'ਚ ਕਬੂਲ ਨਹੀਂ ਹੈ, ਮੈਂ ਨਹੀਂ ਨਹਾਉਂਦਾ। ਇਹਨੂੰ ਨਹਾਉਣਾ ਕਿਹਾ ਹੈ, ਇਸ਼ਨਾਨ ਨਹੀਂ ਕਿਹਾ ਹੋਇਆ। ਤੀਰਥ ਤੇ ਨਹਾਉਣਾ ਹੁੰਦਾ ਹੈ, ਇਸ਼ਨਾਨ ਨਹੀਂ ਹੁੰਦਾ। ਤੀਰਥ ਤੇ ਇਸ਼ਨਾਨ ਹੁੰਦਾ ਹੈ, ਨਹਾਉਣਾ ਨਹੀਂ ਹੁੰਦਾ। ਉਹ ਤਾਂ ਤੀਰਥ ਹੁੰਦਾ ਹੈ। ਇਸ਼ਨਾਨ ਹੁੰਦਾ ਮਨ ਦਾ, ਨਹਾਉਣਾ ਹੁੰਦਾ ਸਰੀਰ ਦਾ। ਜੇ ਸਰੀਰ ਦਾ ਨਹਾਉਣਾ, ਪਿੰਡਾ ਧੋਣਾ ਇਹਨੂੰ ਕਹਿੰਦੇ ਨੇ। ਦੋ ਲਫ਼ਜ਼ ਆਏ ਨੇ ਸਰੀਰ ਵਾਸਤੇ, ਪਿੰਡਾ ਧੋਣਾ ਜਾਂ ਨਹਾਉਣਾ। ਇਸ਼ਨਾਨ ਤਾਂ ਮਨ ਦਾ ਹੁੰਦਾ, ਤਨ ਦਾ ਧੋਣਾ। ਤਨ ਧੋਵੇ ਧੋਤਾ ਮਨ ਅੱਛਾ ਨਾ ਹੋਏ। ਇਹ ਤਾਂ ਜਗ੍ਹਾ ਜਗ੍ਹਾ ਕਟਿਆ ਹੈ। ਤਨ ਦੇ ਧੋਣ ਨਾਲ ਮਨ ਥੋੜੀ ਅੱਛਾ ਹੋ ਜਾਊਗਾ। ਕਰਨਾ ਸੀ ਮਨ ਅੱਛਾ, ਧੋਣ ਲੱਗੇ ਤਨ। ਜੋ ਸ਼ਰਾਰਤ ਚੱਲਦੀ ਸੀ ਹਿੰਦੂਆਂ ਤੇ, ਜੋ ਹੀ ਸ਼ਰਾਰਤ ਇਹਨਾਂ ਨੇ ਬਾਲ ਲਈ ਆਪਣੇ ਘਰ। ਇਹ ਤਾਂ ਪਹਿਲਾਂ ਚੱਲਦੀ ਹੋਈ ਸੀ ਸ਼ਰਾਰਤ। ਜੇ ਉਹ ਕਹਿੰਦੇ ਨੇ ਤੁਸੀਂ ਹਿੰਦੂ ਹੋ, ਕੀ ਗਲਤ ਕਹਿੰਦੇ ਨੇ? ਤੁਸੀਂ ਕਰਮ ਤੁਹਾਡੇ ਹਿੰਦੂਆਂ ਵਾਲੇ ਨੇ ਸਾਰੇ। ਉਹਨਾਂ ਦੇ ਸ਼ਰਾਰਤ ਵਾਲੀ ਸੀ, ਤੁਸੀਂ ਵੀ ਸ਼ਰਾਰਤ ਵਾੜ ਲਈ ਆਪਣੀ। ਗੁਰਮਤਿ ਦੇ ਪ੍ਰਚਾਰ ਚੋਂ ਹੱਥ ਖਿੱਚ ਲਿਆ। ਪਬਲਿਕ ਜਿਵੇਂ ਆਪਣੇ ਭਾਗੀ, ਇਹ ਆਪਣੇ ਗੋਲਕ ਦੇ ਰਾਜ ਕਰਨ।
ਜੇਤੀ ਸਿਰਠ ਉਪਾਈ ਵੇਖਾਂ ਬਿਨ ਕਰਮਾ ਕੀ ਮਿਲੈ ਲਈ।
ਜਿੰਨੀ ਸ੍ਰਿਸ਼ਟੀ ਮੈਂ ਦੇਖਦਾ ਉਪਾਈ ਹੋਈ ਸਾਹਮਣੇ ਮੇਰੇ, ਇਹਨਾਂ ਨੂੰ ਕੀ ਮਿਲਦਾ ਹੈ ਕਿਰਪਾ ਤੋਂ ਬਿਨਾਂ? ਕਿਸੇ ਨੂੰ ਕੁਝ ਵੀ ਨਹੀਂ ਮਿਲ ਰਿਹਾ ਉਹਦੀ ਕਿਰਪਾ ਤੋਂ ਬਿਨਾਂ। ਚਾਹੇ ਉਹ ਸਾਡੇ ਸਰੀਰ ਦੀਆਂ ਦਾਤਾਂ ਨੇ, ਚਾਹੇ ਮਾਇਆ ਦੀਆਂ ਦਾਤਾਂ ਨੇ, ਚਾਹੇ ਉਹ ਗਿਆਨ ਦੀ ਦਾਤ ਹੈ, ਨਾਮ ਦੀ ਦਾਤ ਹੈ, ਕੁਝ ਵੀ ਨਹੀਂ ਮਿਲ ਰਿਹਾ ਕਿਸੇ ਤੋਂ। ਚਾਹੇ ਸੰਸਾਰੀ ਗਿਆਨ ਦੀ ਦਾਤ ਹੈ, ਕਿਰਪਾ ਬਿਨਾਂ ਨਹੀਂ ਮਿਲਦੀ ਕਿਸੇ ਨੂੰ।
ਕਿ ਕਰਮਾਂ ਦਾ ਇੱਥੇ ਕਿਰਪਾ ਹੈ ਅਰਥ, ਕਰਮਾਂ ਦਾ ਅਰਥ ਹੀ ਕਿਰਪਾ ਹੋਊ। ਜਦ ਉਹਨਾਂ ਵਾਲਾ ਕਰਮ ਹੋਊ ਨਾ, ਉਹਦਾ ਅਲੱਗ ਹੋਊ ਹਮੇਸ਼ਾ। ਉੱਤੇ ਉਹ ਕਰਮੀ ਸਹਿਜ ਨ ਉਪਜੈ, ਉੱਤੇ ਨਾਲ ਨੈਗੇਟਿਵ ਆਊ ਉੱਥੇ, ਪਰ ਕਰਨ ਵੀ ਨੈਗੇਟਿਵ ਆਊ। ਕਰਮੀ ਸਹਿਜ ਨ ਉਪਜੈ, ਜਿਹੜੇ ਕਰਮ ਐ ਨੇ ਨਾ, ਕਰਮ ਧਰਮ ਪਖੰਡ ਨੇ, ਇਹਨਾਂ ਨਾਲ ਕਦੇ ਮਨ ਟਿਕਦਾ ਨਹੀਂ ਹੁੰਦਾ। ਸਹਿਜ ਉਪਜੈ, ਮਨ ਚ ਟਿਕਾਅ ਨਹੀਂ ਪੈਦਾ ਹੁੰਦਾ, ਸਹਿਜ ਅਵਸਥਾ ਨਹੀਂ ਧਾਰਨ ਹੁੰਦੀ। ਗਿਆਨ ਨਾਲ ਸਹਿਜ ਅਵਸਥਾ ਟਿਕਦਾ ਮਨ, ਗਿਆਨ ਨਾਲ ਮਨ ਟਿਕਦਾ, ਕਰਮਾਂ ਨਾਲ ਨਹੀਂ ਮਨ ਟਿਕਦਾ। ਇਹ ਸਾਰੇ ਕਰਮ ਨੇ ਜਿਹੜੇ ਕਰਦੇ ਨੇ, ਕਾਰ ਸੇਵਾ ਵਾਲੇ ਵੀ ਕਰਮ ਨੇ, ਮਨ ਨਹੀਂ ਟਿਕਦਾ ਉਹਨਾਂ ਨੂੰ। ਕਰਮ ਹੈ, ਕਰਮ ਧਰਮ ਪਖੰਡ ਜੇ ਦੀਸੈ ਤਿਨ ਜਮ ਜਾਗਾਤੀ ਤੇ ਸਭ ਜਮ ਜਗਾਤੀ ਲੁੱਟਣ ਵਾਲੀ ਗੱਲ ਹੈ।
ਲੁੱਟਣਾ।
ਇਹ ਜੋ ਡਿਵੈਲਪਮੈਂਟ ਹੈ ਨਾਮ ਵੱਲ ਨੂੰ, ਅਗਲੇ ਜਨਮ ਚ ਹੋ ਜੂ ਸ਼ਾਇਦ, ਉਹ ਵੀ ਜੇ ਕਿਸੇ ਦੇ ਅੰਦਰ ਹੋਊ, ਨਾਮ ਵਾਸਤੇ ਕਰਦਾ ਹੋਊ ਕਰਮ, ਜੇ ਕਿਸੇ ਹੋਰ ਕੰਮ ਵਾਸਤੇ ਕਰਦਾ ਹੋਊ ਫਿਰ ਪਤਾ ਨਹੀਂ ਕਾਹਦੇ ਵਾਸਤੇ ਕਰਦਾ, ਕਿਉਂ ਜੁੜਿਆ ਹੈ। ਪਰ ਗੁਰਬਾਣੀ ਦੀ ਰੋਸ਼ਨੀ ਵਿੱਚ ਜੁੜਨ ਦਾ ਕੋਈ ਆਈਡੀਆ ਹੈ ਨਹੀਂ ਸਾਡੇ ਕੋਲ, ਹੈ ਸਾਰਾ ਗਿਆਨ। ਅਗਿਆਨਤਾ ਨਾਲ ਤਾਂ ਕੋਈ ਜੁੜਦਾ, ਗੁਰਬਾਣੀ ਨਾਲ ਜੁੜਨ ਤੇ ਹਟਾਉਂਦੇ ਨੇ ਉਹ, ਗੁਰਬਾਣੀ ਨਾਲ ਨਹੀਂ ਜੁੜਨ ਦਿੰਦੇ, ਸੁਣਨ ਨਹੀਂ ਦਿੰਦੇ, ਕਥਾ ਕੀਰਤਨ ਨਹੀਂ ਸੁਣਨ ਦਿੰਦੇ,
ਧਰਮ ਦੇ ਕੰਮਾਂ ਲਈ ਪਖੰਡ ਗਏ।
ਸ਼ਰਾਰਤੀ ਨੇ ਨਾ, ਉਹਨਾਂ ਨੂੰ ਪਤਾ ਸਾਡੇ ਜੋ ਕਰੀ ਨੇ।
ਬਿਨ ਕਰਮਾ ਕੀ
ਜੇ ਉਹਨਾਂ ਨੇ ਕਥਾ ਵਾਰਤਾ ਸੁਣ ਲਈ, ਕਾਰ ਸੇਵਾ ਵਾਲਿਆਂ ਦੇ ਵਾਸਤੇ ਬਾਹਰ ਹੋ ਜਾਣਗੇ ਉਹ, ਸਾਡੇ ਮਤਲਬ ਦੇ ਨਿਆਣੇ ਬੰਦੇ ਨੇ, ਸ਼ਰਾਰਤੀ ਨੇ ਉਹ। ਉਹਨਾਂ ਨੂੰ ਫਿਰ ਮੰਨਣਗੇ। ਉਹ ਤਾਂ ਉਹ ਕਹਿੰਦੇ ਗੁਰਬਾਣੀ ਦਾ ਕਹਿੰਦੇ ਤੁਸੀਂ ਆਹ ਕਰਦੇ ਹੋ, ਜਵਾਬ ਕਰਨ ਲੱਗ ਜਾਣਗੇ ਉਹਨਾਂ ਦੇ ਮੂਹਰੇ, ਤਾਂ ਨਹੀਂ ਸੁਣਨ ਦਿੰਦੇ।
ਬਿਨ ਕਰਮਾ ਕੀ ਮਿਲੈ ਲਈ, ਜੇਤੀ ਸਿਰਠ ਪਾਈ ਵੇਖਾਂ।
ਹਾਂ ਹਾਂ, ਕਿਰਪਾ ਦੇ ਬਿਨਾਂ ਕਿਸੇ ਨੂੰ ਕੁਛ ਨਹੀਂ ਮਿਲਦਾ। ਕੀ ਤਾਂ ਕਿਸੇ ਨੂੰ ਮਿਲਦਾ, ਕੀ ਕਿਸੇ ਨੇ ਲੈ ਲਿਆ, ਲਈ ਕੋਈ ਲੈ ਕੇ ਦਿਖਾ ਦਿਓ, ਜ਼ਬਰਦਸਤੀ ਲੈ ਲੂਗਾ। ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ, ਸਾਰੇ ਖਜ਼ਾਨੇ 18 ਸਿੱਧੀਆਂ ਠਾਕੁਰ ਦੀ ਥੇਲੀ ਤੇ ਨੇ, ਉਹਦੇ ਮੁੱਠੀ 'ਚ ਨੇ। ਹੁਣ ਕੌਣ ਖੋਲੂ ਤੇ ਖੋਲੂ ਕੋਈ? ਥੇਲੀ ਦਾ ਮਤਲਬ ਹੈ ਮੁੱਠੀ ਦਾ, ਉਹਦੇ ਹੁਕਮ 'ਚ ਨੇ। ਕਰਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇ ਰਾਮ ਤੇਰਾ ਪਾਰਾ। ਉਹਦੀ ਕਿਰਪਾ ਬਿਨਾਂ ਕਿਸੇ ਨੂੰ ਕੁਛ ਨਹੀਂ ਮਿਲ ਰਿਹਾ। ਇਹ ਸਾਡੇ ਭੁਲੇਖੇ ਹੋ ਸਕਦੇ ਨੇ, ਸਾਨੂੰ ਭੁਲੇਖਾ ਇਸ ਗੱਲ ਦਾ ਹੋ ਸਕਦਾ। ਗੁਰਬਾਣੀ ਭੁਲੇਖੇ ਹੀ ਕੱਢਦੀ ਹੈ, ਹੋਰ ਕੀ ਕਰਦੀ ਹੈ? ਗੁਰਬਾਣੀ ਭੁਲੇਖੇ ਹੀ ਤਾਂ ਕੱਢਦੀ ਹੈ, ਭਰਮੇ ਤੋਂ ਦੂਰ ਕਰਦੀ ਹੈ। ਗੁਰ ਪ੍ਰਸਾਦ ਭਰਮ ਕਾ ਨਾਸ। ਜਿਹੜਾ ਗੁਰਬਾਣੀ ਦਾ ਗਿਆਨ ਹੈ, ਭਰਮ ਦਾ ਹੀ ਤਾਂ ਨਾਸ ਕਰਦਾ, ਹੋਰ ਕੀ ਕਰਦਾ?
ਹਾਂ, ਇਹ ਸਾਧ ਸੰਤਾਂ ਹੋਰ ਭੁਲੇਖੇ ਪਾਉਂਦੇ ਨੇ, ਗੁਰਦੁਆਰਿਆਂ 'ਚ ਵੀ ਭੁਲੇਖੇ ਪੈਂਦੇ ਨੇ, ਅਰਦਾਸ ਕਰਾਓ, ਆਹ ਕਰੋ, ਉਹ ਕਰੋ, ਇਹ ਭੁਲੇਖੇ ਪਾਉਂਦੇ ਨੇ ਲੋਕ। ਆ ਜਿਹੜੇ ਪੁਜਾਰੀ ਹੁੰਦੇ ਨੇ ਭੁਲੇਖਾ ਪਾਉਣਾ, ਇਹਨਾਂ ਦਾ ਭੁਲੇਖਾ ਪਾਉਣ ਤੋਂ ਸਿਵਾ ਇਹਨਾਂ ਦੀ ਗੱਡੀ ਨਹੀਂ ਚੱਲਦੀ। ਜੇ ਭੁਲੇਖੇ ਕੱਢਣ ਲੱਗ ਜਾਣ ਇਹਨਾਂ ਦਾ ਗਿਆ ਸਭ ਕੁਝ। ਇਹਨਾਂ ਦਾ ਇਹ ਦੁਕਾਨ ਓਨਾ ਚਿਰ ਚੱਲਦੀ ਹੈ ਜਿੰਨਾ ਚਿਰ ਭੁਲੇਖੇ ਪਾਉਂਦੇ ਰਹਿਣਗੇ, ਭੁਲੇਖੇ 'ਚ ਲੋਕ ਰਹਿਣਗੇ, ਦੁਕਾਨਦਾਰੀ ਖਤਮ ਹੈ ਜਦੇ। ਇਹ ਆਪਣੇ ਪੈਰ ਕੁਹਾੜਾ ਆਪੇ ਮਾਰ ਲੈਣ, ਜਿੰਨਾ ਚਿਰ ਇਹਨਾਂ ਦੀ ਚੱਲੂ ਗੱਡੀ ਚਲਾਉਣਗੇ। ਜਦ ਇਹਨਾਂ ਦੇ ਸਿਰ ਤੇ ਪਾਣੀ ਉੱਚਾ ਹੋਇਆ ਫਿਰ ਭੱਜ ਕੇ ਛੱਡ ਕੇ ਹੋਰ ਕੀ। ਉੱਥੇ ਬੈਠੇ ਨਹੀਂ ਸੀ ਬਾਈ ਮੰਜੀਆਂ ਲਾਈ, ਬਾਈ ਮੰਜੀਆਂ ਲਾਈ ਬੈਠੇ ਸੀ ਬਾਬੇ ਬਕਾਲੇ। ਜੇ ਪਾਣੀ ਸਿਰ ਤੋਂ ਉੱਤੇ ਦੀ ਹੋ ਗਿਆ, ਗੁਰਮਤਿ ਦਾ ਪ੍ਰਚਾਰ ਬਾਹਰ ਆ ਗਿਆ, ਭੱਜ ਗਏ ਜਦੇ, ਤੜਾ ਤਪੜੀਆਂ ਜੇ ਚੱਕ ਕੇ ਭੱਜ ਗਏ।
ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰੂ ਕੀ ਸਿੱਖ ਸੁਣੀ।
ਆ ਦੇਖੋ ਗੁਰਮਤਿ ਵਿੱਚ ਜਿਹੜੀ ਪਾਰਵਤੀ ਮੱਤ ਹੈ ਉਹਦੇ ਵਿੱਚ ਤਾਂ ਰਤਨ ਮਾਣਕ ਜਵਾਹਰਾਂ ਦੀ ਉਹਦਾ ਭਰੀ ਪਈ ਹੈ। ਅਸਲ 'ਚ ਜਿਹੜੀ ਗੰਗਾ ਹੈ ਨਾ ਗਿਆਨ ਦੀ, ਇਹਦੇ ਵਿੱਚ ਕੀ ਚੱਲਦਾ? ਪਾਣੀ ਨਹੀਂ ਚੱਲਦਾ ਇਹ 'ਚ, ਇਹ ਰਤਨ ਜਵਾਹਰ ਚੱਲਦੇ ਨੇ ਸਾਰੇ। ਰਤਨ ਜਵਾਹਰ ਮਾਣਕਾਂ ਦੀ ਭਰੀ ਚੱਲਦੀ ਹੈ ਇਹ। ਮੱਤ ਵਿੱਚ ਰਤਨ ਜਵਾਹਰ ਮਾਣਕ, ਪਾਣੀ ਹੈ ਹੀ ਨਹੀਂ।
ਜੇ ਇੱਕ ਗੁਰੂ ਕੀ ਸਿੱਖ ਸੁਣੀ।
ਜੇ ਇੱਕ ਸਿੱਖਿਆ ਲੈ ਲਵੇ ਸਾਰੇ ਪ੍ਰਾਪਤ ਹੋ ਜਾਣ। ਇੱਕ ਥਾਂ ਖੜ ਜਾਓ, ਇੱਕ ਗੱਲ ਮੰਨ ਲਓ, ਸਾਰੇ ਹੀ ਮੰਨਣੀ ਪੈ ਜੂ ਬਾਣੀ। ਇੱਕ ਸਿੱਖਿਆ ਤਾਂ ਸੁਣੋ, ਇੱਕ ਜਗ੍ਹਾ ਖੜੋ, ਤੁਸੀਂ ਖੜੋ ਸਹੀ ਕਿਤੇ, ਸਾਰੀ ਗੁਰਬਾਣੀ ਮੰਨਣੀ ਪੈ ਜੂ। ਮਾਲਾ ਦਾ ਇੱਕ ਮਣਕਾ ਕੋਈ ਫੜ ਲਓ, ਸਾਰੀ ਮਾਲਾ ਆ ਗਈ ਹੱਥ 'ਚ। ਕਿਤੋਂ ਪਾ ਲਓ ਹੱਥ ਮਾਲਾ ਨੂੰ, ਇੱਕ ਮਣਕੇ ਨੂੰ ਪਾ ਲਓ, ਬਾਕੀ ਸਾਰੇ ਨਾਲੇ ਜੁੜੇ ਹੋਏ ਨੇ ਉਹਦੇ।
ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ।
ਇਹ ਗੁਰਾ ਮੇਰੇ ਸਿਰ ਤੇ ਹੱਥ ਰੱਖ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦੀ। ਨਾਮ ਤਾਂ ਦਿੱਤਾ, ਨਾਮ ਦੀ ਉਹ ਵਿਆਖਿਆ, ਫਿਰ ਉਹਨੂੰ ਨਾਮ ਮਿਲਿਆ, ਉਹਨੇ ਗਾਹਾਂ ਵਿਆਖਿਆ। ਗੁਰ ਕੀਨੀ ਕਿਰਪਾ ਹਰ ਨਾਮ, ਹੱਥ ਰੱਖ। ਮੈਂ ਇੱਕ ਦੱਸਣ ਲੱਗਿਆ, ਤੂੰ ਬਲਕਿ ਮੇਰੇ ਥਰੂ ਤੂੰ ਇੱਕ ਬੁਝਾ ਸੰਸਾਰ ਨੂੰ, ਮੇਰੇ ਥਰੂ ਸੰਸਾਰ ਨੂੰ ਦੱਸ ਇੱਕ ਕੀ ਹੈ।
ਆਪਣੇ ਸਤਿਗੁਰ ਨੂੰ ਕਹਿ ਰਹੇ।
ਪਰਮੇਸ਼ਰ ਨੂੰ
ਗੁਰਾ
ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ,
ਸੋ ਮੈਂ ਵਿਸਰ।
ਆਪਣੇ ਅੰਦਰਲੇ ਨੂੰ, ਆਪਣੇ ਸਤਿਗੁਰੂ।
ਆਪਣੇ ਸਤਿਗੁਰ ਨੂੰ।